ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਮਲੰਗ ਕੀਤੇ ਕਿਹਨੇ ਆ ਸੁਖਵੀਰ ਸਿਆ ਮਲੰਗ ਕੀਤੇ ਕਿਹਨੇ ਆ ਸੀ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਹੈਗਾ ਕਿ ਨਹੀਂ ਹੱਥ ਕੜੇ ਕਰਕੇ ਦੱਸੋ ਹੈਗਾ ਕਿ ਨਹੀਂ ਯਾ ਸ਼ਰਮ ਹੁੰਦੀ ਆ ਜਦੋਂ ਕਹਿੰਦੇ ਆ ਬਾਹਰ ਜਾ ਕੇ ਕਹਿੰਦੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਰਮਨੀ ਗਿਆ ਲਫਤਾਨਜ਼ਾ 에어ਲਾਈਨ ਚੋਂ ਖਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘੱਟ ਕਾਂਜੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪਰ ਠੀਠ ਅਕਟਾਰੂ ਚੱਕ ਕਰੇ ਤੇ ਦੂਜਿਆਂ ਦਾ ਕੀ ਤੇ ਹਰਿਆਸ ਪਰ ਠੀਠ ਇਹਨਾਂ ਦੇ ਕੋਈ ਐਮਐਲਏ ਐਮਐਲਏ ਕਹਿੰਦੇ ਲਾਇਕ ਆ ਪੰਚ ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਐਲਏ ਬਣ ਗਏ ਆ ਤੁਹਾਡੇ ਪਿੰਡਾਂ ਚ ਘਰਾਂ ਜਿញ ਨਸ਼ਾ ਵਾਰ ਦਿੱਤਾ ਇਹਨਾਂ ਨੇ ਵਾਰਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿ ਇਹ ਨਸ਼ਾ ਕਿਵੇਂ ਵੱਧ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਨੇ ਮਹੀਨਾ ਬਣ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਆ ਥੀਲੀ ਵਾਰੀ ਹੈ ਹੁਣ ਐਜਿਆਂ ਨੂੰ ਕੋਈ ਪੁੱਛੂਗਾ ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਥੋੜੇ ਚੀ ਮੰਤਰੀ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬੁੱਕ ਕਰ ਦਿੰਦਾ ਜੋ ਕੇਜਰੀਵਾਲ ਤੋਂ ਹੁਕਮ ਆਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਾਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜਾਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜ਼ਮਾਨਤਾ ਜਬਦ ਹੋਣੀਆ ਚਾਹੀਦੀ ਹੈ ਕਿ ਨਹੀਂ ਹੋਣੀਆ ਚਾਹੀਦੀ ਹੈ ਦੱਸੋ ਕਰੋਗੇ ਜ਼ਮਾਨਤਾ ਜਬਦ ਆਪਣੇ ਕੋਣ ਹੈ ਤੇ ਪ੍ਰਾਏ ਕੋਣ ਹੈ ਆਪਾਂ ਗੱਲਾਂ 'ਚ ਆ ਜਾਂਦੇ ਆ ਆਪਾਂ ਗੱਲਾਂ 'ਚ ਆ ਜਾਂਦੇ ਆ ਤੇ ਉਹ ਗੱਲਾਂ 'ਚ ਆ ਕੇ ਆਪਣਾ ਹੀ ਨੁਕਸਾਨ ਕਰ ਲੈਂਦੇ ਆ ਆਪਣੇ ਤੇ ਹਮਲੇ ਹੋਈ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਜਗਾ ਦੇਈ ਜਾਂਦੇ ਆ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ ਤੁਸੀਂ ਦੱਸਦੇ ਤੁਹਾਡਾ ਆਪਣਾ ਹੋ ਗਿਆ ਮੈਂ ਦੇਖ ਰਿਆ ਸੀ ਬੈਠੇ ਪਿਛਲੇ 35 40 ਸਾਲ ਪੰਜਾਬ ਦਾ ਮਨ ਨਕਸ਼ਾ ਦੇਖ ਰਿਆ ਸੀ ਪਿਛਲੇ 40 ਸਾਲਾਂ ਚ ਤੁਸੀਂ ਵੀ ਦੇਖਿਆ ਹੋਣਾ ਮੈਂ ਵੀ ਦੇਖਿਆ ਹੈ ਕਿ ਪਿਛਲੀ 40 ਸਾਲਾਂ ਤਕਰੀਬਨ 22 23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਕਰਕੇ ਤੇ ਰਾਜ ਕੀਤਾ ਸੇਵਾ ਕੀਤੀ ਤੇ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜੀ ਆਗੇ 2-3 ਸਾਲ ਕਿਤੇ ਤੁਸੀਂ ਵਿਚਾਰ ਕੀਤਾ ਕਿਤੇ ਸੋਚਿਆ ਕਿ 40 ਸਾਲ ਕਿੰਨੇ ਹੁੰਦੇ ਆ ਕਿ 40 ਸਾਲਾਂ ਚ ਤੁਹਾਡੇ ਸੜਕਾਂ ਕਿਨੇ ਬਣਾਈਆਂ ਤੁਹਾਡੀਆਂ ਗਲੀਆਂ ਕਿਨੇ ਬਣਾਈਆਂ ਤੁਹਾਨੂੰ ਕੱਸੀਆਂ ਕਿਨੇ ਕੱਡੀਆਂ ਤੁਹਾਡੇ ਖਾਲੇ ਕਿਨੇ ਬਣਾਏ ਸੋਡੇ ਅੰਡਰਗ੍ਰਾਉਂਡ ਪਾਈਪ ਕਿਨੇ ਬਣਾ ਦਿੱਤੀਆਂ ਆਟਾ ਦਾਲ ਸਕੀਮ ਕਿਨੇ ਲਿਆਂਦੀ ਸਬੰਧ ਸਕੀਮ ਕਿਨੇ ਲਿਆਂਦੀ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਨੇ ਦਿੱਤੀ ਪੰਜਾਬ ਵਿੱਚ 에어ਪੋਰਟ ਕਿਨੇ ਬਣਾਏ ਚਾਰ ਲੇਨ ਸੜਕਾਂ ਕਿਨੇ ਬਣਾਈਆਂ ਅਥਰਮਲ ਪਲਾਂਟ ਬਿਜਲੀ ਦੇ ਕਿਨੇ ਬਣਾਏ ਕਿਤੇ ਕਿਤੇ ਸੋਚਿਆ ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ ਬਾਪੂ ਬਾਦਲ ਦਾ ਨਾਂ ਆਊਗਾ ਬੋਲੇ ਸੋਨਹਿਰਾ ਸਤਿ ਸ਼੍ਰੀ ਅਕਾਲ ਮੈਨੂੰ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ ਤੁਸੀਂ ਸਾਰੇ ਤੁਸੀਂ ਸਾਰੇ ਮੈਨੂੰ ਲੱਗਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਬਾਪੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸੱਤੇ ਸਾਥੀ ਨਾ ਬਣੇ ਤੂਫਾਨ ਆਏ ਗੜੇ ਪੈ ਜਾਣ ਮੁਖਮਤੀ ਹੁੰਦੇ ਸੀ ਪਿੰਡ ਵਾਲੇ ਬਾਦ ਜਾਗਦੇ ਹੁੰਦੇ ਸੀ ਮੁਖਮੰਤਰੀ ਤੁਹਾਡੇ ਖੇਤਾਂ ਚ ਬਾਦਲ ਸਾਹਿਬ ਪਹਿਲੇ ਹੁੰਦੇ ਸੀ ਤੁਹਾਨੂੰ ਫਿਕਰ ਨਹੀਂ ਸੀ ਤੁਹਾਨੂੰ ਕੋਈ ਡਰ ਨਹੀਂ ਸੀ ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਐ ਜੇ ਨੁਕਸਾਨ ਹੋਊਗਾ ਤੇ ਉਹ ਆਪ ਹੀ ਭਰਨਗੇ ਤੁਹਾਡਾ ਆਪ ਹੀ ਸਾਲ ਲੈਣਗੇ ਪਰ ਵਿਰੋਧੀ ਇੰਨੇ ਇਕੱਠੇ ਹੋ ਗਏ ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਦੇ ਹਮ ਬਾਪੂ ਬਾਦਲ ਦੇ ਟੈਪ ਕਰਤਾ ਕਿ ਬੇਦਬੀ ਕਰਾਈ ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ ਹਰ ਰੋਜ਼ ਜਿਹੜਾ ਇਨਸਾਨ ਕਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ ਉਹਨਾਂ ਦੇ ਇੰਤਜ਼ਾਮ ਲਦਾਮ ਲਾਣ ਵਾਲੇ ਕਿਹੜੇ ਆ ਕਾਂਗਰਸੀ ਜਿਹਨੇ ਗੈਂਕਾਂ ਤੋਂ ਪਾ ਕੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗद्दार ਤੁਸੀਂ ਦੇਖਿਆ ਹੋਣਾ ਇੱਕ ਬਹੁਤ ਹੀ ਖੋਰ ਨਵੀਂ ਲੋਕ ਆਪਣੇ ਪਿਛਲੇ 15-20 ਸਾਲਾਂ ਦੇਖਿਆ ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਐ ਚੋਲੇ ਪਾਏ ਲਣਗੇ ਪਰ ਅੰਦਰ ਹੈਗੇ ਉਹਨਾਂ ਨੇ ਚੋਰ ਕੌਮ ਦੇ ਗਦਾਰ ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਾਲੀ ਦਲ ਖਤਮ ਹੋਏ ਕਾਲੀ ਦਲ ਖਤਮ ਹੋਏ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਤੁਸੀਂ ਉਹਨਾਂ ਗੱਲਾਂ 'ਚ ਆ ਕੇ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਉਹਦਾ ਨੁਕਸਾਨ ਕੀ ਹੋਇਆ ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ ਸ੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਕਤਾਂ ਹੋ ਗਈਆਂ ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਕਾਲੀ ਦਲ ਨੇ ਪੁੰਗੜ ਸਾਹਿਬ ਬੈਠੇ ਪਹਿਲੇ ਜਥੇਜ ਉਸ ਪਹਿਲੇ ਵੀ ਦਿੱਲੀ 'ਚ ਹੀ ਮਹੰਤਾਂ ਦਾ ਕਬਜ਼ਾ ਸੀ ਗੁਰੂ ਆਪਣੇ ਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਰਜ਼ਾਦ ਕਰਾਏ ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ ਕਿਹੜੀ ਪਾਰਟੀ ਸ਼ਾਮਲ ਹੋ ਗਈ ਤੁਸੀਂ ਸਾਰੇ ਜਾਣਦੇ ਹੋ ਆਪਣੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦਾ ਪਾਰਲੀਮੈਂਟ ਕਿਸੇ ਦੀ ਹਿੰਮਤ ਨਹੀਂ ਸੀ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋ ਹਮਲਾ ਕਰ ਦੇ ਪਰ ਤੁਸੀਂ ਆਪਣੀ ਕੌਮ ਨੂੰ ਫੌਜ ਨੂੰ ਕਮਜ਼ੋਰ ਕਰਤਾ ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣਾ ਦੀ ਕਮੇਟੀ ਲੱਗ ਬਣਾਤੀ ਨੁਕਸਾਨ ਕਿਦਾ ਹੋਇਆ ਕੌਮ ਦਾ ਹੋਇਆ ਤੇ ਅੱਜ ਲੜਨ ਵਾਲੇ ਕੌਣ ਹੈ ਤੁਸੀਂ ਦੇਖੋ ਕਿਸੇ ਦੀ ਹਿੰਮਤ ਹੈ ਕਿ ਆਪਣੇ ਗੁਰੂ ਘਰਾਂ ਦੇ ਫਾਇਰਿੰਗ ਕਰ ਦੇ ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦਨ ਦੇ ਦੀ ਤਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ ਕੋਈ ਬੋਲਿਆ ਜਿਹੜੇ ਮੰਡ ਵਰਗੇ ਦਾਦੂ ਵਾਲ ਵਰਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਆ ਜਸਵੀਰ ਰੋਡੇ ਵਰਗੇ ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮਲਾ ਦਾ ਬੁਖਾਰ ਚੜ ਜਾਂਦਾ ਐਜੇ ਲੋਕ ਐ ਮੀ ਨਹੀਂ ਕਰਦਾ ਮੇਰਾ ਨਾਂ ਲੈਂਦੇ ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿੰਦੇ ਬੇਅਦਬੀ ਕੀਤੀ ਆਪਾਂ ਮੰਨ ਲੈਨੇ ਤੇ ਖੰਕਿਉਂ ਨਹੀਂ ਬੋਲੇ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਪਿਆਜ ਚੱਕਦੇ ਜੇ ਉਥੇ ਧਰਨਾ ਦੇ ਰਿਹਾ ਜੋ ਲੜਾਈ ਲੜ ਰਿਹਾ ਕਾਲੀ ਦਾ ਲੜ ਰਿਹਾ ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਸ਼ਾਇਦ ਤੁਸੀਂ ਭੁੱਲ ਗਏ ਹੋਗੇ 84 ਵਿੱਚ ਕਤਲੇਆਮ ਹੋਏ 84 ਆਪਾਂ ਸਾਰੇ ਜਾਣਦੇ ਹਾਂਗੇ ਨੀ 84 ਨੂੰ ਹੈ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ 'ਚ 84 'ਚ ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ 84 ਵਿੱਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ 85 ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ 'ਚ ਹੋਏ ਅਸੈਂਬਲੀ ਦੇ 85 ਵਿੱਚ ਇੱਕ 7-8 ਮਹੀਨੇ ਬਾਅਦ ਐਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ 35 ਸੀਟਾਂ ਤੇ ਕਾਂਗਰਸ ਜਿੱਤੀ ਸੀ 35 ਸੀਟਾਂ ਤੇ ਜਿਹੜੇ ਇੰਨਾ ਕੁਛ ਕੀਤਾ ਹੋਏ ਸਾਲ ਪੂਰਾ ਹੀ ਨਹੀਂ ਹੋਇਆ ਤੇ 35 ਸੀਟਾਂ ਤੇ ਕਾਂਗਰਸ ਜਿੱਤੀ ਤੇ 25-30 ਸੀਟਾਂ ਸੀ ਜਿੱਥੇ ਹਜ਼ਾਰ-ਹਜ਼ਾਰ ਤੇ ਹਾਰੀ ਹੈ ਯਾਰ ਆਪਣਾ ਹੋ ਕੇ ਗਿਆ ਆਪਣੇ ਖੂਨ ਚ ਕੀ ਹੋ ਗਿਆ ਜਿਹੜੇ ਦਰਬਾਰ ਸਾਹਿਬ ਹਮਲਾ ਕਰਤਾ ਆਪਣੇ ਭੈਣ ਭਰਾਵਾਂ ਦਾ ਕਤਲਿਆਮ ਕਰਤਾ ਆਪਣੇ ਐਡੇ ਜ਼ੁਲਮ ਕੀਤੇ ਤੇ ਆਪਾਂ ਫਿਰ ਤੋਂ ਉਹਨਾਂ ਨੂੰ ਕਿ 84 ਦੇ ਬਾਅਦ ਫਿਰ 92 85 ਦੇ ਬਾਅਦ ਫਿਰ 92 ਚ ਇਲੈਕਸ਼ਨ ਆਇਆ ਤੂੰ ਦੇਖੋ 5 ਸਾਲ ਬਾਅਦ ਹੀ ਤੇ 87 ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾਈ 87 ਅਲੇ 7 ਸਾਲ ਵੀ ਨਹੀਂ ਹੋਈ ਜਿਹੜਾ ਸੀ ਤੇ ਆਪਾਂ ਭੁੱਲ ਜਾਂਨੇ ਉਨੇ ਵਾਰ 2002 ਚ ਕਾਂਗਰਸ ਨੇ ਬਣਾਈ 2017 ਚ ਕਾਂਗਰਸ ਨੇ ਬਣਾਈ ਤੇ ਇੱਕ ਨਿਸ਼ਾਨੀ ਦੱਸ ਕਾਂਗਰਸ ਦੀ ਇੱਕ ਕੱਸੀ ਦਾ ਨਾਮ ਦੱਸ ਦਿਓ ਇੱਕ ਧਾਣੀ ਦੇ 55 ਲਾਇ ਦਾ ਨਾਮ ਦੱਸ ਦਿਓ ਇੱਕ ਅੰਡਰਗਰਾਊਂਡ ਪਾਈਪ ਦੱਸੋ ਕਿੱਥੇ ਪਾਈ ਆ ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ ਫਿਰ ਆਪਣੇ ਤੋਂ ਆਪਾਂ ਸਮਝੀਏ ਦੋਏ ਦੇਸ਼ ਦੇ ਲੋਕੀ ਗੁਜਹੂ ਗੁਜਰਾਤ ਹੈ ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨ ਤੇ ਪਰ ਉਹ ਵੋਟ ਪਾਉਂਦੇ ਆ ਆਪਣੇ ਮੋਦੀ ਨੂੰ ਹੀ ਉਹਨੂੰ ਪਤਾ ਕਿ ਸਾਡਾ ਮੋਦੀ ਹੈ ਭਾਵੇਂ ਚੰਗਾ ਮਾੜਾ ਸੀ ਦਾ ਇਹਦੇ ਨਾਲ ਹੀ ਹੈ ਦੇਖੋ ਕਿੰਨੀ ਤਰੱਕੀ ਕਰਾਈ ਹੈ ਜਿਹੜੇ ਸਾਊਥ ਇੰਡੀਆ ਦੀਆਂ ਪਾਰਟੀਆਂ ਹੈ ਕਾਮੇਨਨਾਡੂ ਕਰਲਾ ਉਹ ਕਿਤੇ ਕਾਂਗਰਸ ਤੇ ਜਾਂ ਹੋਰ ਭਾਜਪਾ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵੜ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ ਹੈ ਸਾਡੀ ਆਵਾਜ਼ ਹੈ ਸਾਡੀ ਨੂੰ ਸਾਨੂੰ ਜਾਣਦੇ ਐ ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵੋਟ ਨਹੀਂ ਦੇਣਾ ਤੁਸੀਂ ਦੇਖ ਲਓ ਜਦੋਂ ਦਾ ਦੇਸ਼ ਆਜ਼ਾਦ ਹੋਇਆ ਨੈਸ਼ਨਲ ਪਾਰਟੀਆਂ ਸਾਊਥ ਇੰਡੀਆ ਚ ਨਹੀਂ ਆਈਆਂ ਆਪਣੀ ਥੋੜੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ ਉਹਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚਾਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡਦੇ ਮੈਂ ਤੁਹਾਨੂੰ ਆਈ ਗੱਲ ਕਹਿਣਾ ਚਾਹਣਾ ਹੈ ਫਾਇਦਾ ਨੁਕਸਾਨ ਤੁਹਾਡੇ ਹੱਥ ਹੈ ਜੇ ਤੁਸੀਂ ਨੁਕਸਾਨ ਕਰਾਉਣਾ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ ਨੁਕਸਾਨ ਹੋ ਹੀ ਜਾਣਾ ਹੈ ਅਕ ਆ ਲਿਗੈਨ 2019 ਦੇ ਆਪਰ 22 ਦੇ ਇਲੈਕਸ਼ਨ ਆਏ ਸੀ ਕੰਧਾ ਤੇ ਕੀ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ ਉਹ ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ ਤੇ ਅੱਜ 2 ਸਾਲ ਹੋ ਗਏ ਕੇਜਰੀਵਾਲ ਕਿਤੇ ਲੱਭਿਆ ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ ਤੁਹਾਡੀ ਤਕਲੀਫ ਚ ਆਇਆ ਤੁਹਾਡੇ ਗੜੇ ਪੈ ਜਾਂਦੇ ਐ ਰੁਪਈਆ ਨਹੀਂ ਆਉਂਦਾ ਹੜਾ ਜਾਂਦੇ ਐ ਇੱਕ ਰੁਪਈਆ ਨਹੀਂ ਦਿੰਦੇ ਤੁਹਾਨੂੰ ਕਹਿੰਦੇ ਐ ਮੂੰਗੀ ਵੇਚੋ ਬੀਜੋ ਤਾਂ ਸੀ ਖਰੀਦਾਂਗੇ ਲੋਕੀ ਖਰੀਦ ਕੇ ਬੀਜ ਕੇ ਵੇਜ ਜਾਂਦੇ ਐ ਤੇ ਇੱਕ ਜ਼ਬਦੇ ਨਹੀਂ ਕਿੱਥੇ ਐ ਆਪਣਾ ਭਗਵੰਤ ਮਾਨ ਝੂਠ ਤੇ ਝੂਠ ਝੂਠ ਤੇ ਝੂਠ ਝੂਠ ਤੇ ਝੂਠ ਅਸ਼ਤਿਆਰ ਕੱਲੇ ਇਸ਼ਤਿਹਾਰ ਅਸੀਂ ਬਾਦਲ ਸਾਹਿਬ ਨੇ ਢਾਈ ਢਾਈ ਲੱਖ ਨੌਕਰੀਆਂ ਦਿੱਤੀਆਂ ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ ਆ 200 ਦਿੰਦੇ ਆ 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ ਨੇ ਉਹਦੇ ਚ ਵੀ ਚੰਦੂ ਮਰਾ ਸਾਹਿਬ ਨੇ ਜਗਰ ਕੀਤਾ ਅੱਧੇ ਹਰਿਆਣੇ ਦੇ ਰਾਜਸਥਾਨ ਦੇ ਕਿਉਂਕਿ ਉੱਥੇ ਇਲੈਕਸ਼ਨ ਲੜਨਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕੱਢ ਦਣਗੇ 20 ਲੱਖ ਦਾ 30 ਲੱਖ ਦਾ 2 ਕਰੋੜ ਦਾ 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਤੇ ਲਾ ਰਿਹਾ ਇੱਕ ਸਾਲ ਦਾ 750 ਕਰੋੜ ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ ਉਹਦਾ ਨਾਲ ਦੇ ਨਾਲ ਇਸ਼ਤਿਹਾਰ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ ਆ ਡਰਾਲੇ ਸਾਲੇ ਮਾਲਕ ਇਹਨਾਂ ਨੇ ਮੇਰੇ ਅਖਬਾਰ ਦੇ ਰਿਪੋਰਟਰ ਬੈਠੇ ਆ ਜਿੰਨਾ ਪਰ ਜਿੱਥੇ ਲਿਖ ਕੇ ਭੇਜਣ ਫੈਸਲਾ ਕੀਤਾ ਜਾਊਗਾ ਜਿਹੜੇ ਉੱਤੇ ਨੇ ਆਮ ਆਦਮੀ ਪਾਰਟੀ ਦਾ ਪਬਲਿਕਿਸ਼ਨ ਦੇ ਨਾਲ ਦਿੱਲੀੋਂ ਲਿਆਂਦਾ ਬੰਦਾ ਉਹ ਦੇਖਦਾ ਅਖਬਾਰ ਨੂੰ ਤੁਸੀਂ ਆਹ ਲਿਖਣਾ ਆ ਨਹੀਂ ਲਿਖਣਾ ਆਜ਼ਾਦੀ ਕਿੱਥੇ ਗਈ ਪ੍ਰੈਸ ਦੀ ਕਿੱਥੇ ਗਈ ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲੋ ਰਿਪੋਰਟਰ ਨੂੰ ਸਿਆ ਨਹੀਂ ਪਤਾ ਤੁਸੀਂ ਪੁੱਛ ਲੋ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਟੀਵੀ ਚੈਨਲ ਨੂੰ 20 ਕਰੋੜ ਦਿੰਦਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘਟਾਲਾ ਕੀਤਾ ਹੈ ਘੱਟ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਹੈ ਆ ਦਿੱਲੀ ਵਾਲਾ ਕੋਟਾਲਾ ਦਾ ਕੁਝ ਵੀ ਨਹੀਂ ਹੈ ਜਿਹਦੇ ਸਾਹਮਣੇ ਜਿਹੜਾ ਪੰਜਾਬ ਚ ਕੀਤਾ ਹੈ ਆ ਸਾਰੇ ਅੰਦਰ ਤਾਂ ਵੀ ਇਹਨਾਂ ਦੇ ਐਮਐਲਏ ਤੁਸੀਂ ਦੇਖਿਆ ਇਹਨਾਂ ਦੇ ਕੋਈ ਐਮਐਲਏ ਐਮਐਲਏ ਕਹਿੰਦੇ ਲਾਇਕ ਆ ਪੰਚ ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਐਲਏ ਬਣ ਗਏ ਆ ਤੁਹਾਡੇ ਪਿੰਡਾਂ ਚ ਘਰਾਂ 'ਚ ਨਸ਼ਾ ਵਾਰ ਦਿੱਤਾ ਇਹਨਾਂ ਨੇ ਵਾੜਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿ ਇਹ ਇੰਨਾ ਨਸ਼ਾ ਕਿਵੇਂ ਵੱਧ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਨੇ ਮਹੀਨਾ ਬੰਦ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਆ ਖੀਲੀ ਵਾਰੀ ਹੈ ਹੁਣ ਇਹ ਜਿਹੇ ਨੂੰ ਕੋਈ ਪੁੱਛੂਗਾ ਤੇ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ ਨਸ਼ੇ ਵੇਚਣ ਨਾਲ ਨੂੰ ਕੁਝ ਵੀ ਕੁਝ ਨਹੀਂ ਕਹਿਣਾ ਅੱਜ ਕੀ ਹੋ ਰਿਹਾ ਰੋਜ਼ ਅਖਬਾਰ ਪੜ੍ਹ ਲਓ ਅੱਜ ਸਰਪੰਚੇ ਥੇ ਮਾਰਤਾ ਕੱਲ ਪੁੰਦਰ ਸਾਹਿਬ ਦੱਸ ਰਹੇ ਸੀ ਸੰਗਰੂਰ ਜ਼ਿਲ੍ਹੇ ਚ ਅਬਦੂ ਖਾਂ ਹੀ ਲੁੱਟ ਕੇ ਲੈ ਗਏ ਪੰਦਾ 15 ਇਤਿਹਾਰਲ ਕੱਢ ਕੇ ਲੈ ਗਏ ਫਿਰ ਵਰਤੇ ਕਿੱਧਰ ਜਾਣਗੇ ਅੱਜ ਗੈਂਗਸਟਰ ਰਾਜ ਕਰ ਰਿਹਾ ਅੱਜ ਜਿੰਨੇ ਵਪਾਰੀ ਮੈਂ ਲੁਧਿਆਣੇ ਗਿਆ ਜਿੰਨੇ ਵਪਾਰੀ ਆ ਛੱਡ ਰਹੇ ਆ ਪੰਜਾਬ ਨੂੰ ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ ਮੱਧਿਆ ਪ੍ਰਦੇਸ਼ ਜਾ ਰਹੀ ਹੈ ਕਿਉਂਕਿ ਉਹ ਕਹਿੰਦੇ ਸਾਨੂੰ ਸਾਨੂੰ ਤਾਂ ਡਾਰੀ ਇੱਥੇ ਨਾ ਕੋਈ ਪੁੱਛਣ ਵਾਲਾ ਨਹੀਂ ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਤੁਹਾਡੇ ਚੀ ਮਿਨਿਸਟਰ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬਿਸ ਕਰ ਦਿੰਨਾ ਹੈ ਜੋ ਕੇਜਰੀਵਾਲ ਤੋਂ ਹੋਮ ਖ ਕਮਾਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਯਾ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਆ ਬਾਹਰ ਜਾ ਕੇ ਕਹਿੰਦੇ ਆ ਕਿ ਭਗਵੰਤ ਸਤਿਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਦੇਖੋ ਕਿੰਡੇ ਢੀਠ ਹੈ ਕਿੰਨੇ ਢੀਠ ਹੈ ਜਰਮਨੀ ਗਿਆ ਲਫਤਾਨਜ਼ਾ 에어ਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘੱਟ ਤੋਂ ਘੱਟ ਜੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪੋ ਠੀਠ ਅਕਟਾਰੂ ਚੱਕਰੇ ਤੇ ਦੂਜਿਆਂ ਦਾ ਕੀ ਤੇ ਹਰਿਆਸ ਪੋ ਠੀਠ ਉਹਨੇ ਕੰਮ ਕੀ ਹੈ ਕੰਮ ਕੀ ਹੈ ਕਹਿੰਦੇ ਕੇਰਾ ਹੁਣ ਦਾ ਲੱਗ ਗਿਆ ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਹੈਗਾ ਕਿ ਨਹੀਂ ਹੱਥ ਖੜੇ ਕਰਕੇ ਦੱਸੋ ਹੈਗਾ ਕਿ ਨਹੀਂ ਬੋਲੋ ਸੋਨਹੋ ਮੈਂ ਪਿੱਛੇ ਜੇ ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਐਨੇ ਝੂਠ ਤੇ ਝੂਠ ਤੇ ਝੂਠ ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ ਚ ਤੁਸੀਂ ਅਖਬਾਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲਾਂਟ ਲੈ ਲਿਆ ਗੋਵਿੰਦਪਾਲ ਸਾਹਿਬ ਦਾ ਥਰਮਲ ਪਲਾਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਉਹ 2.5 ਹਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਟਰੈਕਟਰ ਨਵਾਂ ਹੈ ਤੇ 10 ਸਾਲ ਬਾਅਦ ਕਿਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿ ਆ ਕਿ ਅਸੀਂ ਨਵਾਂ ਕੋਈ ਚੀਜ਼ ਲਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਰ ਕੀ ਪਤਾ ਹੁੰਦਾ ਹੈ ਸਾਹਿਬ ਜੀ ਬਤਾਉਂਦਾ ਨਹੀਂ ਹਜ਼ਾਰ ਕਰੋੜ ਚ ਲੈ ਲਿਆ ਤੁਸੀਂ ਦੇਖੋ ਐਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਆਰ ਕੀਤੇ ਕੀ ਜੀ ਆ ਫਰਮਲ ਪਲੈਂਟ बिक ਰਿਹਾ ਕੋਈ ਆਏ ਕੋਈ ਦੇਸ਼ ਨਹੀਂ ਲੈਣ ਰਹਾ ਕਿਉਂਕਿ ਸਾਡ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦੇਤਾ ਜੀ ਕਿਉਂਕਿ ਉਹਦੇ ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਤੇ ਹੁਣ ਤੁਸੀਂ ਕੱਲ ਤੋਂ ਤੁਹਾਨੂੰ ਪੁੱਛਣਾ ਜਾਣਾ ਹਾਲਾਤ ਕੀ ਹੈ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਇੱਕ ਚੀਜ਼ ਨਵੀਂ ਲੈ ਕੇ ਆਇਆ ਗੱਲ ਠੀਕ ਹੈ ਹੁਣ ਇਹ ਕਲਮਤ ਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜਾਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜ਼ਮਾਨਤਾ ਜੱਤ ਹੋਣੀਆ ਚਾਹੀਦੀ ਹੈ ਕਿ ਨਹੀਂ ਹੋਣੀਆ ਚਾਹੀਦੀ ਹੈ ਦੱਸੋ ਕਰੋਗੇ ਜ਼ਮਾਨਤਾ ਜੱਤ ਦੇਖੋ ਜੋਂ ਨੀ ਕਾਲੀਦਲ ਥੋਡੀ ਪਾਰਟੀ ਹੈ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਪਹਿਲੀ ਮਾਰਚ ਤੋਂ ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਹੈ ਜਿਸ ਤਰੀਕੇ ਨਾਲ ਆ ਜਿਹੜਾ ਕੀ ਮਿਨਿਸਟਰ ਜਿਹੜਾ ਜਾਲੀ ਜਾ ਆ ਲੱਗਿਆ ਇਨੇ ਪੰਜਾਬ ਤਬਾਹ ਕਰ ਦੇਣਾ ਕਰਜ਼ਾ ਇੰਨਾ ਚੜ ਦੇਣਾ ਤਾਂ ਵੱਡੀ ਬਹੁਤ ਔਖਾ ਹੁਣਾ ਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡ ਦਈਏ ਆਪਣੇ ਗੁੱਸੇ ਗੱਲੇ ਛੱਡ ਦਈਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਦੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜੋ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਗੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਐ ਪੰਜਾਬ ਦੇ ਲੋਕਾਂ ਦੀ ਮਾਂ ਫੜਨ ਵਾਸਤੇ ਨਹੀਂ ਆਉਂਦੇ ਐਸ ਕਰਕੇ ਖਾਲਸਾ ਜੀ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਇਆ ਮੈਂ ਵਧਾਈ ਦੇਣਾ ਚਾਹੁੰਦਾ ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ ਐਸੇ ਹੀ ਪੰਡਾਲ ਵਿੱਚ ਦੋ ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ ਐ ਖਚਾਖਚ ਭਰਿਆ ਸੀ ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਕਮਿੰਦ ਕੌਰ ਜੀ ਪ੍ਰਧਾਨ ਜੀ ਨੂੰ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆ ਕੱਟ ਕੀਤਾ ਤੇ ਲਗੇ ਤੇ ਆਪ ਵਾਲੇ ਕਹਿੰਦੇ ਜੀ ਕਿਹੜੀਆਂ ਅੰਗਨ ਮਾੜੀ ਵਰਕਰ ਹੈ ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ ਦੇ ਵਰਕਰ ਆਇਓ ਅੱਜ ਹੁਣ ਰੋਡਵੇਜ ਕਹਿਣਗੇ ਤੁਹਾਨੂੰ ਫਿੱਲੇ ਪਏ ਐਸ ਕਰਕੇ ਆਪਾਂ ਮਨ ਬਣਾ ਲੀਏ ਆਪਣਾ ਇਤਿਹਾਸ ਆਪਣੇ ਬਾਪੂ ਬਾਦਲ ਦੀ ਮੈਂ ਕਹਿੰਦਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪੜਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ ਆਪਾਂ ਹੀ ਉਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਆ ਸਿੱਤਸਥਾਨ ਦੀ ਸੱਚੀ ਸ਼ਰਧਾਂਜਲੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਚਤੀ ਪਾਰਟੀ 50 ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ ਤਾਂ ਹੀ ਪੰਜਾਬ ਬਚੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ